ਚੌਂਕੀ ਜਾਡਲਾ ਦੀ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ 2 ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਪੁਲਿਸ ਨੇ ਇਹਨਾਂ ਮੁਲਜ਼ਮਾਂ ਤੋਂ ਮੋਟਰਸਾਈਕਲ, ਵਾਰਦਾਤ ਵਿੱਚ ਵਰਤਿਆ ਹਥਿਆਰ, ATM card, ਲੁੱਟੇ ਗਏ ਪੈਸੇ ਬਰਾਮਦ ਕੀਤੇ। ਥਾਣਾ ਸਦਰ ਨਵਾਂਸ਼ਹਿਰ ਦੇ ਅਧੀਨ ਆਉਂਦੀ ਚੌਂਕੀ ਜਾਡਲਾ ਦੇ ਇੰਚਾਰਜ ਵਿਕਰਮਜੀਤ ਸਿੰਘ ਨੇ ਦੱਸਿਆ ਕਿ ਮੰਗਤ ਸਿੰਘ ਨਾਮ ਦਾ ਇਹ ਵਿਅਕਤੀ ਫੇਰੀ ਲਾ ਕੇ ਸਬਜ਼ੀ ਅਤੇ ਅਚਾਰ ਵੇਚਣ ਦਾ ਕੰਮ ਕਰਦਾ ਸੀ ਅਤੇ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਰਾਹੋਂ ਤੋਂ ਬਲਾਚੌਰ ਸਾਈਡ ਨੂੰ ਸਬਜ਼ੀ ਵੇਚਣ ਲਈ ਆਇਆ ਸੀ, ਲੇਕਿਨ ਪਿੰਡ ਚਰਾਣ ਸਾਈਡ ਦੁਪਹਿਰ 12:30 ਵਜੇ ਦੇ ਕਰੀਬ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ, ਜਿਨ੍ਹਾਂ ਨੇ ਹੱਥ ਵਿੱਚ ਦਾਤ ਫੜਿਆ ਹੋਇਆ ਸੀ ਅਤੇ ਸੱਟ ਮਾਰਨ ਦਾ ਡਰ ਦੇ ਕੇ ਜੇਬ ਵਿੱਚੋਂ 15,000 ਰੁਪਏ ਕੱਢ ਕੇ ਫਰਾਰ ਹੋ ਗਏ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਪੜਤਾਲ ਕਰਦੇ ਹੋਏ ਦੋ ਮੁਲਜ਼ਮਾਂ ਨੂੰ ਕਾਬੂ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਅਤੇ ਉਹਨਾਂ ਕੋਲੋਂ ਵਾਰਦਾਤ ਸਮੇਂ ਵਰਤੇ ਗਏ ਹਥਿਆਰ, ATM, ਲੁੱਟੇ ਗਏ ਪੈਸੇ ਬਰਾਮਦ ਕਰਕੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਭਾਜੀ 25 ਤਰੀਕ ਨੂੰ ਇੱਕ FIR ਦਰਜ ਕੀਤੀ ਸੀ। ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਬੰਦੇ ਜਿਹੜੇ ਆ ਫੇਰੇ ਵਾਲੇ ਹੁੰਦੇ ਨਾ, ਅਚਾਰ ਵਗੈਰਾ ਵੇਚਣ ਵਾਲੇ ਸੀਗੇ, ਮਾਛੀਵਾੜਾ ਸਾਈਡ ਤੋਂ ਆਏ। ਇਹਨਾਂ ਕੋਲੋਂ ਦੋ ਮੁੰਡਿਆਂ ਨੇ ਲੁੱਟ ਖੋਹ ਕਰ ਲਈ ਉੱਥੇ ਚਰਾਣ ਟੈਂਕੀ ਦੇ ਲਾਗੇ। ਉਹਨਾਂ ਦੇ ਕੋਲੋਂ 15,000 ਰੁਪਇਆ ਸੀਗਾ, ਉਹ ਖੋਹ ਕੇ ਲੈ ਗਏ। ਉਹ ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਕੱਲ ਉਹਨਾਂ ਦੀ ਤਲਾਸ਼ 'ਚ ਘੁੰਮ ਰਹੇ ਸੀਗੇ ਤੇ ਸਾਨੂੰ ਚਰਾਣ ਹੈੱਡ ਤੇ ਇਹ ਘੁੰਮਦੇ ਸਾਨੂੰ ਮਿਲ ਗਿਆ, ਪਤਾ ਲੱਗ ਗਿਆ ਸੀ। ਇਨਫਾਰਮਰ ਨੇ ਸਾਨੂੰ ਦੱਸਿਆ ਸੀ ਵੀ ਉੱਥੇ ਘੁੰਮ ਰਹੇ। ਕੱਲ ਫਿਰ ਆਪਾਂ ਇਹਨਾਂ ਨੂੰ ਅਰੈਸਟ ਕੀਤਾ ਉੱਥੇ।
ਕਿੰਨੇ ਬੰਦੇ ਫੜੇ ਸਰ ਤੁਸੀਂ?
ਇਹ ਦੋ ਬੰਦੇ ਫੜੇ ਕੱਲ।
ਅੱਛਾ, ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਖੰਗਾਲਿਆ ਕਿ ਅੱਗੇ ਵੀ ਕੋਈ ਪਰਚਾ ਹੈ ਕਿ ਪਹਿਲਾਂ ਹੀ ਹੈ?
ਇੱਕ ਮੁੰਡੇ ਤੇ ਹੈ ਦੋ ਪਰਚੇ, ਮਾਈਨਿੰਗ ਦੇ ਪਰਚੇ ਹੈ ਤੇ ਦੂਜੇ ਤੇ ਨਹੀਂ ਹੈ।
ਤੇ ਜਿਹੜਾ ਮੋਟਰਸਾਈਕਲ ਫੜਿਆ, ਪਤਾ ਲੱਗਿਆ ਚੋਰੀ ਦਾ ਮੋਟਰਸਾਈਕਲ ਜਾਂ ਇਹਨਾਂ ਦੇ ਨਾਂ ਤੇ ਹੈ?
ਨਹੀਂ, ਉਹ ਇਹਨਾਂ ਦੇ ਨਾਂ ਤੇ ਹੈ, ਇਹਦੀ ਭੈਣ ਦੇ ਨਾਂ ਤੇ, ਇੱਕ ਦੇ ਮੁੰਡੇ ਦੇ ਨਾਂ ਤੇ।
ਹੁਣ ਅਗੇਰਲੀ ਕਾਰਵਾਈ ਕੀ ਕਰ ਰਹੇ ਜੀ?
ਇਹ ਪਰਚਾ ਦਰਜ ਕੀਤਾ ਇਹਨਾਂ ਕੋਲੋਂ ਅਸੀਂ, ਜਿਹੜਾ ਉਹਨਾਂ ਦੇ ਕੋਲੋਂ ਪੈਸੇ ਖੋਏ ਸੀ ਉਹ ਵੀ ਬਰਾਮਦ ਕਰ ਲਿਆ, 13,000 ਰੁਪਇਆ ਅਸੀਂ, ਤੇ ਨਾਲ ਇਹਨਾਂ ਦੇ ਕੋਲੋਂ ਅਸੀਂ ਜਿਹਨਾਂ ਦਾਤ ਮਾਰਿਆ ਸੀ ਤੇ ਡੰਡਾ ਵਗੈਰਾ ਜੋ ਹੈ ਉਹ ਸਾਰਾ ਬਰਾਮਦ ਕਰ ਲਿਆ। ਬਾਕੀ ਹੁਣ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਹਜੇ ਅੱਜ ਪੁਲਿਸ।
ਕੋਈ ਹੋਰ ਵੀ ਲੱਗਦਾ ਵੀ ਇਹ ਕੋਈ ਹੋਰ ਵਾਰਦਾਤਾਂ 'ਚ ਵੀ ਇਸ ਇਲਾਕੇ 'ਚ ਜਾਂ ਬਾਹਰ 'ਚ ਇਨਵੋਲਵਮੈਂਟ ਹੋਈ ਹੈ?
ਹਾਂ, ਇਹ ਇੱਕ ਵਾਰਦਾਤ ਬਾਰੇ ਹਜੇ ਇਹਨਾਂ ਨੇ ਕਿਹਾ ਕਿ ਕੋਈ ਨਵਾਂ ਸ਼ਹਿਰ ਸਾਈਡ ਕੀਤੀ ਸੀ ਆਪਾਂ। ਉਹ ਤੋਂ ਇਲਾਵਾ ਹੁਣ ਬਾਕੀ ਅੱਜ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਫਿਰ ਦੁਬਾਰਾ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।